ਸੰਦੀਪ ਗੱਲ ਕਰ ਰਹੀ ਹਾਂ ਜੀ। ਉਹਦੇ ਬਾਰੇ ਕਾਫੀ ਕੁਝ ਪਤਾ ਹੀ ਮੈਨੂੰ, ਵਿਦ ਪ੍ਰੂਫਸ।
ਤੁਸੀਂ
ਉਹਦੇ ਬਾਰੇ ਕਾਫੀ ਕੁਝ ਪਤਾ ਹੀ ਮੈਨੂੰ, ਵਿਦ ਪ੍ਰੂਫਸ।
ਤੁਸੀਂ
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਵੀ ਉਹ ਮਤਲਬ ਦੋ ਵਾਰੀ ਮੈਰਿਡ ਆ ਬੰਦਾ।
ਓਕੇ।
ਹਾਂਜੀ, ਚਾਰ ਜਵਾਕ ਆ ਉਹਦੇ।
ਓਕੇ।
ਤੇ ਉਹਦਾ ਮਤਲਬ ਉਹ ਇੱਥੇ ਪੀਆਰ ਹੈ, ਪਲੱਸ ਉਹਨੇ ਜਿਹੜੀ ਉਹ ਘਰ ਵਾਲੀ ਆਪਦੀ ਨਾਲ ਡਿਵੋਰਸ ਲਿਆ ਹੋਇਆ, ਉਹ ਉਹਨੇ ਇੱਥੇ ਸ਼ੋਅ ਵੀ ਨਹੀਂ ਕੀਤਾ ਜਦੋਂ ਆਇਆ ਇਹ ਪੀਆਰ ਵੇਲੇ। ਤੁਸੀਂ ਉਹਨਾਂ ਨਾਲ ਬਸ ਇੱਕ ਗੱਲ ਕਹਿ ਦਿਓ, ਮੇਰੀ ਗੱਲ ਸੁਣੋ, ਉਹਨੂੰ ਕਹੋ ਵੀ ਪੈਚਅਪ ਕਰ ਲਵੇ ਮੇਰੇ ਨਾਲ, ਚਾਹੇ ਉਹ ਇੱਧਰ ਆ ਕੇ ਮੇਰੇ ਨਾਲ ਰਵੇ ਚਾਹੇ ਨਾ ਰਵੇ, ਉਹ ਉਹਦੀ ਮਰਜ਼ੀ। ਮੈਨੂੰ ਚਾਰ ਮਹੀਨੇ ਚਾਰ ਮਹੀਨੇ ਦਿਨ ਰਾਤ ਵੀਡੀਓ ਕਾਲ ਤੇ ਰੱਖਿਆ ਨੇ, ਇੱਕ ਮਿੰਟ ਮੇਰਾ ਫੋਨ ਨਹੀਂ ਸੀ ਕੱਟਣ ਦਿੰਦਾ, ਨਾ ਕਦੇ ਵਾਸ਼ਰੂਮ 'ਚ, ਨਾ ਸੌਣ ਵੇਲੇ, ਨਾ ਕਦੇ ਕਿਤੇ ਵੀ ਇੱਕ ਮਿੰਟ ਨਹੀਂ ਫੋਨ ਕੱਟਿਆ। ਹਾਂਜੀ, ਮੇਰੇ ਤੋਂ ਗਲਤੀ ਹੋਈ ਬਸ, ਚਲੋ ਕੋਈ ਗੱਲ ਨਹੀਂ। ਐਸ ਐਚ ਓ ਨੇ ਕੀਤੀ ਆਪਣੀ, ਐਸ ਐਚ ਓ ਨੇ ਕੀਤੀ ਹੈ ਜ਼ਿੰਦਗੀ ਖਰਾਬ ਮੇਰੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ?
ਮੈਂ ਸੰਦੀਪ ਗੱਲ ਕਰ ਰਹੀ ਹਾਂ ਜੀ।
ਹਾਂਜੀ, ਸੰਦੀਪ ਕੌਣ ਜੀ?
ਸੰਦੀਪ, ਉਹ ਜਿਨ੍ਹਾਂ ਦੀ ਤੁਸੀਂ ਸਟੋਰੀ ਇੱਕ ਕਵਰ ਕੀਤੀ ਸੀਗੀ ਥੋੜੇ ਦਿਨ ਪਹਿਲਾਂ, AMANPAL VIRK ਬਾਰੇ ਗੱਲ ਕਰਨੀ ਸੀਗੀ।
ਓਕੇ, ਹਾਂਜੀ, ਦੱਸੋ।
ਉਹਦੇ ਬਾਰੇ ਕਾਫੀ ਕੁਝ ਪਤਾ ਹੀ ਮੈਨੂੰ, ਵਿਦ ਪ੍ਰੂਫਸ।
ਤੁਸੀਂ ਤੁਸੀਂ ਓਕੇ, ਹਾਂਜੀ, ਦੱਸੋ ਕੀ ਪਤਾ ਤੁਹਾਨੂੰ? ਨਹੀਂ, ਤੁਸੀਂ ਸੰਦੀਪ ਜਿਹੜੇ ਗੁਰਪਿੰਦਰ ਦੀ ਵਾਈਫ ਹੋ, ਉਹ ਬੋਲ ਰਹੇ ਹੋ?
ਹਾਂਜੀ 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 ਹਾਂਜੀ।
ਸੋ ਕੀ ਹੋਇਆ ਜੀ, ਦੱਸੋ।
ਮਤਲਬ ਉਹਨੇ ਮੈਨੂੰ ਬਹੁਤ ਬਲੈਕਮੇਲ ਕੀਤਾ, ਮੈਂ ਕੁਝ ਵੀ ਆਪਦੀ ਮਰਜ਼ੀ ਨਾਲ ਨਹੀਂ ਕੀਤਾ।
ਜੀ।
ਮੈਂ ਆਹ ਕਹਿਣਾ ਚਾਹੁੰਦੀ ਹਾਂ ਤੇ ਮੈਂ ਗੁਰਪਿੰਦਰ ਨਾਲ ਪੈਚਅਪ ਕਰਨਾ ਚਾਹੁੰਦੀ ਹਾਂ। ਮੈਂ ਉਹਦੇ ਬਾਰੇ ਕਾਫੀ ਕੁਝ ਦੱਸ ਸਕਦੀ ਹਾਂ ਤੁਹਾਨੂੰ ਹੋਰ ਵੀ।
ਕੀ ਦੱਸਣਾ ਚਾਹੁੰਦੇ ਹੋ ਜੀ, ਦੱਸੋ।
ਬਹੁਤ ਫਰਾਡ ਆ ਵੱਡਾ, ਕੀ ਉਹਦਾ ਕੀ ਕੀ ਉਹਦਾ ਪਾਸਟ ਹੈ, ਸਾਰਾ ਕੁਝ ਦੱਸਣਾ ਚਾਹੁੰਦੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਵੀ ਉਹ ਮਤਲਬ ਦੋ ਵਾਰੀ ਮੈਰਿਡ ਆ ਬੰਦਾ।
ਓਕੇ।
ਹਾਂਜੀ, ਚਾਰ ਜਵਾਕ ਆ ਉਹਦੇ।
ਓਕੇ।
ਤੇ ਉਹਦਾ ਮਤਲਬ ਉਹ ਇੱਥੇ ਪੀਆਰ ਹੈ, ਪਲੱਸ ਉਹਨੇ ਜਿਹੜੀ ਉਹ ਘਰ ਵਾਲੀ ਆਪਦੀ ਨਾਲ ਡਿਵੋਰਸ ਲਿਆ ਹੋਇਆ, ਉਹ ਉਹਨੇ ਇੱਥੇ ਸ਼ੋਅ ਵੀ ਨਹੀਂ ਕੀਤਾ ਜਦੋਂ ਆਇਆ ਇਹ ਪੀਆਰ ਵੇਲੇ।
ਓਕੇ, ਤੁਹਾਡੇ ਕੋਲੇ ਪੀਆਰ ਦਾ ਕੀ ਪ੍ਰੂਫ ਹੈ ਜੀ? ਕਿਵੇਂ ਕਹਿ ਸਕਦੇ ਹੋ ਤੁਸੀਂ?
ਪੀਆਰ ਕਾਰਡ ਆ ਮੇਰੇ ਕੋਲ ਉਹਦਾ। ਉਹਨੇ ਨਾ ਮਤਲਬ ਮੇਰੇ ਤੋਂ ਹਾਂ ਜਦੋਂ ਕਰਾਈ, ਉਹ ਮੂੰਹ 'ਚ ਰਿਵਾਲਵਰ ਪਾ ਕੇ ਬਹਿ ਗਿਆ, ਕਹਿੰਦਾ ਕਿ ਮੈਂ ਆਪਦੇ ਆਪ ਨੂੰ ਗੋਲੀ ਮਾਰ ਲੂੰਗਾ ਤੇ ਜਾਂ ਤੇਰੇ ਘਰਦਿਆਂ ਤੇ ਪਰਚਾ ਦਊਂਗਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰੇਂਗੀ ਤਾਂ।
ਨਹੀਂ, ਗੱਲ ਕਿਸ ਤਰ੍ਹਾਂ ਦੀ ਗੱਲ?
ਗੱਲ ਮਤਲਬ ਮੇਰੇ ਨਾਲ ਰਿਲੇਸ਼ਨ 'ਚ ਨਹੀਂ ਆਏਂਗੀ ਤਾਂ।
ਅੱਛਾ, ਤੁਹਾਡੇ ਨਾਲ ਰਿਲੇਸ਼ਨ 'ਚ ਸੀ ਉਹ?
ਹਾਂਜੀ।
ਓਕੇ, ਅੱਗੇ? ਅੱਛਾ, ਰਿਵਾਲਵਰ ਕਿੱਥੇ, ਕੈਨੇਡਾ ਜਾਂ ਤੁਸੀਂ ਇੰਡੀਆ ਸੀਗੇ ਉਦੋਂ?
ਨਹੀਂ, ਉਹ ਤਾਂ ਇੰਡੀਆ ਸੀ, ਮੈਂ ਤਾਂ ਇੱਥੇ ਹੀ ਸੀਗੀ ਕੈਨੇਡਾ।
ਤੇ ਫਿਰ ਰਿਵਾਲਵਰ ਤੁਹਾਡੇ ਕਿਵੇਂ ਮੂੰਹ 'ਚ ਪਾ ਲਿਆ ਇੰਨੀ ਦੂਰ?
ਵੀਡੀਓ ਕਾਲ ਤੇ। ਨਹੀਂ, ਮੇਰੇ ਨਹੀਂ ਆਪ ਤੇ,
ਓਕੇ, ਠੀਕ ਹੈ ਜੀ। ਅੱਛਾ, ਤੁਹਾਡੇ ਨਾਲ ਰਿਲੇਸ਼ਨ 'ਚ ਸੀ ਉਹ?
ਵੀਡੀਓ ਕਾਲ ਤੇ ਸੀ ਮੈਂ, ਹਨਾ। ਮਤਲਬ ਨਾਟ ਰੀਅਲੀ ਰਿਲੇਸ਼ਨ ਚ, ਬਟ ਉਹ ਚਾਹੁੰਦਾ ਸੀਗਾ ਵੀ ਮੈਂ ਹੁਣ ਉਹਦੇ ਨਾਲ ਵਿਆਹ ਕਰਾਵਾਂ ਜਾਂ ਮੈਂ ਉਹਦੇ ਨਾਲ ਰਵਾਂ।
ਓਕੇ।
ਯਾ
ਠੀਕ ਆ, ਤਾਂ ਫੇਰ ਕੀ ਹੋਇਆ ਜੀ ਅੱਗੇ?
ਨਹੀਂ, ਉਹ ਇੰਡੀਆ ਹੀ ਸੀਗਾ ਨਾ ਯਾਰ, ਪਰ ਉਹ ਕਹਿੰਦਾ ਸੀਗਾ ਵੀ ਮੇਰੀ ਜਿਹੜੀ ਪਹਿਲਾਂ ਵਾਲੀ ਵਾਈਫ ਆ ਹਨਾ, ਮੈਂ ਉਹਨੂੰ ਮਤਲਬ ਮੇਰਾ ਉਹਦਾ ਤਲਾਕ ਵਗੈਰਾ ਚੱਲਦਾ ਤੇ ਉਹਦੇ ਤੇ ਇੱਥੇ ਦੇ ਚਾਰਜਿਸ ਪਏ ਹੋਏ ਨੇ ਕੈਨੇਡਾ ਵੀ ਹਨਾ, ਤੇ ਮੈਂ ਉਹ ਟੌਪਿਕ ਤੇ ਮਤਲਬ ਸਾਰਾ ਦੱਸਣਾ ਚਾਹੁੰਦੀ ਹਾਂ, right, because I know
ਹਾਂਜੀ ਹਾਂਜੀ।
charge ਕਿੱਥੇ ਪਏ ਆ?
huge about
ਉਹਦੇ ਚਾਰਜ ਕਾਹਦੇ ਲੱਗੇ ਹੋਏ ਆ ਉਹਦੇ ਤੇ ਜੀ?
ਡੋਮੈਸਟਿਕ ਵਾਇਲੈਂਸ ਤੇ।
ਕੀ ਲਵਾਇਆ?
ਕਿਹਦੇ ਨਾਲ ਕੀਤੀ ਸੀ ਉਹਨੇ ਡੋਮੈਸਟਿਕ ਵਾਇਲੈਂਸ?
ਕੀ ਨਹੀਂ?
ਉਹਨੇ ਆਪਦੀ ਸੈਕਿੰਡ ਵਾਈਫ ਨਾਲ।
ਸੈਕਿੰਡ ਵਾਈਫ ਉਹਦੀ ਇੱਥੇ ਕੈਨੇਡਾ ਕਿ ਇੰਡੀਆ?
ਹਾਂਜੀ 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 ਉਹਦੇ ਨਾਲ ਵੀ ਇਹਦੇ ਦੋ ਬੱਚੇ ਆ।
ਅੱਛਾ, ਇੱਕ ਵਾਈਫ ਇੱਥੇ ਆ, ਇੱਕ ਉੱਥੇ ਆ, ਤੀਜੇ ਤੁਸੀਂ।
ਬਿਲਕੁਲ। ਉਹਨੇ ਕੀ ਕੀਤਾ, ਜਿਹੜੀ ਪਹਿਲਾਂ ਵਾਲੀ ਵਾਈਫ ਸੀਗੀ ਉਹਨੇ ਉਹਦਾ ਵਿਆਹ ਰਲ ਕੇ ਆਪ ਨਾਲ ਇਹਦੀ ਮੰਮੀ ਨੇ ਤੇ ਉਹਨੇ ਦੋਵਾਂ ਨੇ ਇਕੱਠਿਆਂ ਨੇ ਕਰਵਾਇਆ ਇਹਦਾ ਵਿਆਹ ਦੂਜੀ ਕੁੜੀ ਦਾ।
ਓਕੇ, ਤੇ ਤੁਹਾਡਾ ਜਿਹੜਾ ਗੁਰਪਿੰਦਰ ਨਾਲ ਫਿਰ ਕੇਸ ਹੋਇਆ ਸੀਗਾ, ਉਹਦੇ ਵਿੱਚ ਕੀ ਇਹਦਾ ਰੋਲ ਰਿਹਾ?
ਉਹਦੇ 'ਚ ਮੈਨੂੰ ਗੁਰਪਿੰਦਰ ਤੇ ਗੁਰਪਿੰਦਰ ਦੇ ਪਾਪਾ ਨੇ ਇਹਦੇ ਨਾਲ ਮਿਲਾਇਆ ਸੀਗਾ।
ਹਾਂ
ਬਾਅਦ 'ਚ ਇਹਨੇ ਫਲਰਟਿੰਗ ਸਟਾਰਟ ਕਰਤੀ, ਮੇਰਾ ਤਾਂ ਕੋਈ ਏਦਾਂ ਦਾ ਮਨ ਹੈ ਨਹੀਂ ਸੀਗਾ ਹਨਾ। ਫਿਰ ਇਹਨੇ ਕਿਹਾ ਵੀ ਮਤਲਬ ਮੈਂ ਇਹਨੂੰ ਇਹ ਫੋਨ ਕੀਤਾ ਸੀਗਾ ਵੀ ਸਰ ਤੁਸੀਂ ਐਜ਼ ਅ ਫਰੈਂਡ ਫਰੈਂਡ ਤੌਰ ਤੇ ਗੱਲ ਕਰੋ ਮੇਰੇ ਫਾਦਰ ਇਨ ਲਾਅ ਨਾਲ, ਵੀ ਉਹ ਮਤਲਬ ਏਦਾਂ ਦਾ ਕੋਈ ਕੰਮ ਨਾ ਕਰਨ ਹਨਾ, ਵੀ ਆਪ ਮੇਰੇ ਨਾਲ ਸਮਝੌਤਾ ਕਰ ਲੈਣ, ਮੈਨੂੰ ਫੋਨ ਚੱਕ ਲੈਣ ਮੇਰਾ।
ਹਾਂਜੀ ਹਾਂਜੀ
ਇਹਨੇ ਉਹਨੂੰ ਫੋਨ ਕਰਕੇ ਕਹਿਤਾ ਵੀ ਤੁਹਾਡੇ ਤੇ ਕੰਪਲੇਂਟ ਪਾਈ ਆ ਉਹਨੇ।
ਹਾਂਜੀ। ਓਕੇ
ਹਾਂ।
ਓਕੇ, ਠੀਕ ਹੈ।
ਮੈਂ ਤੁਹਾਨੂੰ ਦੱਸਦੀ ਹਾਂ ਉਦੋਂ ਤੱਕ ਕੀ ਗੱਲ ਸੀਗੀ। ਇਹਨੇ ਇਹ ਬੰਦੇ ਨੇ ਮੇਰੇ ਨਾਲ ਗੱਲ ਕਰ ਰਿਹਾ ਸੀ ਵਧੀਆ ਹਨਾ, ਮੇਰੇ ਨਾਲ ਇਹਨੂੰ ਆਏ ਸੀ ਵੀ ਇਹ ਟਿਕੀ ਰਵੇ, ਰਾਈਟ, ਵੀ ਇਹ ਨਾ ਕਿਸੇ ਪਾਸੇ ਬੋਲ ਦੇਵੇ। ਤੇ ਫਿਰ ਉਹਨੇ ਹੁਣ ਕੀ ਕੀਤਾ, ਦੋ ਦਿਨ ਹੋ ਗਏ ਉਹਨੇ ਫੋਨ ਬੰਦ ਕਰ ਲਿਆ ਆਪਦਾ, ਫੋਨ ਬੰਦ ਕਰਕੇ ਹੁਣ ਉਹ ਪਟਿਆਲੇ ਰਹੀ ਆ।
ਹਾਂਜੀ,
You calling us now.
ਤੁਸੀਂ ਕਹਿ ਰਹੇ ਹੋ ਇੰਨਾ ਧੋਖਾ, ਤੁਸੀਂ ਕਾਲ ਕੀਤਾ ਸਾਨੂੰ ਹਨਾ, ਤੁਸੀਂ ਅਪਰੋਚ ਕੀਤਾ। ਹੁਣ ਇਹ ਸਾਰੇ ਦੇ ਵਿੱਚ ਤੁਸੀਂ ਸਾਡੇ ਤੇ ਵੀ ਐਲੀਗੇਸ਼ਨ ਲਾਏ, ਪਹਿਲਾਂ ਤੁਸੀਂ ਗੁਰਪਿੰਦਰ ਤੇ ਲਾਏ, ਹੁਣ ਤੁਸੀਂ ਅੱਜ ਅਮਨਪਾਲ ਦੀ ਗੱਲ ਕਰ ਰਹੇ ਹੋ। ਇਹ ਸਭ ਦੇ ਵਿੱਚ ਫਿਰ ਇਹ ਸੀਗਾ ਕਿ ਜਾਂ ਤੁਸੀਂ ਪਹਿਲਾਂ ਸੱਚੇ ਸੀਗੇ, ਫਿਰ ਤੁਸੀਂ ਝੂਠਿਆਂ ਦੇ ਮਗਰ ਲੱਗ ਗਏ, ਜਾਂ ਕੀ ਹੋ ਗਿਆ, ਤੁਹਾਡੇ ਨਾਲ ਪਲੇ ਹੋ ਗਿਆ ਇਹ?
ਹਾਂਜੀ
ਤੇ ਹੁਣ ਤੁਹਾਡਾ ਫਿਰ ਉਦੋਂ ਬਾਅਦ ਚ ਤਾਂ ਕੋਈ ਤੁਹਾਡਾ ਹਸਬੈਂਡ ਆਇਆ ਸੀ ਜਿਹੜਾ ਗੁਰਪਿੰਦਰ ਸਿੰਘ ਸੀਗਾ, ਉਹ ਕੋਈ ਕਹਿ ਰਿਹਾ ਸੀ ਕਿ ਤੁਹਾਡਾ ਤੇ ਅਮਨਪਾਲ ਦਾ ਕੋਈ ਸੀਗਾ, ਕੋਈ ਵੀਡੀਓ ਬਾਡੀਓ ਦਾ ਚੱਕਰ ਵੀ ਸੀਗਾ ਕੋਈ ਉਹਨਾਂ ਕੋਲੇ ਸੀਗੀਆਂ, ਤੁਸੀਂ ਪੈਸੇ ਦੇਣ ਨੂੰ ਮੰਨ ਗਏ?
ਹਾਂਜੀ। ਨਹੀਂ ਯਾਰ, ਕੋਈ ਵੀਡੀਓ ਇਦਾਂ ਦੀ ਨਹੀਂ ਸੀਗੀਆਂ, ਉਹ ਨਾਰਮਲ ਵੀਡੀਓ ਸੀਗੀਆਂ, ਜਿਹੜੀਆਂ ਨਾਰਮਲ ਵੀਡੀਓ ਹੁੰਦੀਆਂ ਬਸ।
ਨਹੀਂ ਉਹ ਤਾਂ ਪਰ
ਵੀ ਇੱਕ ਤੇ ਲੜਾਈ ਕਰ ਰਹੀ ਹਾਂ ਮੈਂ ਤੇ ਇੱਕ ਤੇ ਤਾਂ ਮਤਲਬ ਬੇਸਿਕਲੀ ਉਹ ਪਿਆ ਹੀ ਹੈ।
ਕਿੱਥੇ ਪਿਆ ਉਹ?
ਉਹ ਬੈੱਡ ਤੇ ਪਿਆ ਲੰਬਾ।
ਤੇ ਤੁਸੀਂ ਕਿੱਥੇ ਸੀ?
ਮੈਂ ਤਾਂ ਥੱਲੇ ਸੀ ਬੇਸਮੈਂਟ 'ਚ।
ਉਹ ਅੱਛਾ ਜੀ, ਠੀਕ ਹੈ, ਚਲੋ।
ਉੱਤੇ ਉਹਦੀ ਉਹ ਵਾਈਫ ਆਈ ਹੋਈ ਸੀ ਦਵਿੰਦਰ ਕੌਰ।
ਉਹ ਅੱਛਾ, ਕੋਈ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਦੇਖਿਆ ਨਹੀਂ ਤੁਹਾਡੇ ਹਸਬੈਂਡ ਨੇ ਜਿਹੜੀਆਂ ਕਲੇਮ ਕੀਤੀਆਂ। ਉਦੋਂ ਬਾਅਦ ਜੋ ਤੁਹਾਡਾ ਤੁਹਾਡੇ ਤਾਂ ਤੁਹਾਡੀ ਤਾਂ ਫੈਮਿਲੀ ਗਈ ਸੀਗੀ ਭਗਤ ਵਾਲਿਆਂ ਕੋਲੇ ਰਾਜੀਨਾਮੇ ਵਾਸਤੇ, ਪੈਸੇ ਦੇਣ ਵਾਸਤੇ।
ਮੈਂ ਤੁਹਾਨੂੰ ਫੋਟੋ ਭੇਜ ਦਿੰਨੀ ਆ ਉਹਨਾਂ ਦੀਆਂ।
ਨਹੀਂ, ਫੈਮਿਲੀ ਨਹੀਂ ਗਈ, ਓਕੇ ਬੰਦੇ ਇਕੱਠੇ ਕੀਤੇ ਸੀਗੇ ਉਹਨਾਂ ਨੇ, ਉਹਨੇ ਕਿਹਾ ਸੀਗਾ ਵੀ ਗੱਲ ਕਰ ਲਓ, ਤਾਂ ਸਿਰਫ ਇੱਕ ਗੱਲ ਹੋਈ ਸੀਗੀ, ਬਟ ਇਹ ਜਦੋਂ ਫਿਰ ਉੱਥੇ ਨਹੀਂ ਗੱਲ ਬਣੀ ਸਾਡੀ ਤਾਂ ਫਿਰ ਕੋਈ ਰਾਜੀਨਾਮਾ ਨਹੀਂ।
ਤੂੰ ਤਾਂ ਆਪ ਫੋਨ ਕੀਤਾ ਪੈਸੇ ਦੇਣ ਨੂੰ?
ਨਹੀਂ, ਤੁਸੀਂ ਤਾਂ ਤੁਸੀਂ ਆਪ ਫੋਨ ਕੀਤਾ ਗਾ ਉਹਨਾਂ ਨੂੰ ਪੈਸੇ ਦੇਣ ਨੂੰ ਕਿ ਸਵੇਰੇ ਸੱਤ ਵਜੇ ਸਾਡੇ ਘਰ ਦੇ ਜਾਂ ਆਉਣਗੇ।
ਨਹੀਂ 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 ਉਹਨੇ ਬਿਲਕੁਲ ਨਹੀਂ ਨਹੀਂ ਉਹਨੇ ਇਹ ਗੱਲ ਕਹੀ ਸੀ ਮੈਨੂੰ, ਕਹਿੰਦਾ ਵੀ ਮੈਂ ਨੌ ਵਜੇ ਦੇ ਨੂੰ ਜਾ ਰਿਹਾ ਪ੍ਰੈਸ ਕਾਨਫਰੰਸ ਕਰਨ ਤੇ ਉਹਨਾਂ ਨੂੰ ਕਹਿ ਦੇ ਵੀ ਛੇ ਵਜੇ ਨੂੰ ਆ ਜਾਣਾ ਹਨਾ।
ਹਾਂ,
ਮੈਂ ਕਿਹਾ ਯਾਰ ਛੇ ਛੇ ਵਜੇ ਦਿਨ ਤਾਂ ਨਹੀਂ ਕੋਈ ਆ ਸਕਦਾ ਹਨਾ, ਬਾਕੀ ਮੈਂ ਕਿਹਾ ਸਰਪੰਚ ਦੇ ਘਰੇ ਜੇ ਤੁਸੀਂ ਉੱਥੇ ਬਠਿੰਡੇ
ਹੂੰ
ਤੂੰ ਆਪ ਫੋਨ ਕੀਤਾ ਉਹਨੂੰ?
ਜਾਣਾ ਤੁਸੀਂ ਉੱਥੇ ਬਹਿ ਕੇ ਗੱਲ ਕਰ ਲਿਓ।
ਤੁਸੀਂ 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 ਸੰਦੀਪ ਕੌਰ ਜੀ, ਦੇਖੋ, ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਹਾਡੀ ਸੁਣ ਰਹੇ ਹਾਂ। ਤੁਸੀਂ ਆਪ ਉਹਨਾਂ ਨੂੰ ਫੋਨ ਕੀਤਾ, ਫਿਰ ਤੁਸੀਂ ਕੋਈ ਮਹਿਲਾ ਵਾਲਿਆਂ ਨੂੰ ਉੱਥੇ ਬਠਿੰਡੇ ਦੁਬਾਰੇ ਰਿਪੋਰਟ ਕੀਤੀ?
ਨਹੀਂ, ਮੈਂ ਆਪ ਫੋਨ ਕੀਤਾ ਕਿਵੇਂ? ਮੈਂ ਮੇਰੀ ਗੱਲ ਸੁਣੋ, ਨਹੀਂ ਨਹੀਂ ਇਹਨਾਂ ਨੇ ਪਤਾ ਕੀ ਕੀਤਾ, ਇਹਨਾਂ ਨੇ ਵੀਡੀਓ ਭੇਜੀਆਂ ਪਾਪਾ ਦੇ ਫੋਨ ਤੇ, ਬ੍ਰਦਰ ਦੇ ਫੋਨ ਤੇ ਹਨਾ, ਮੇਰੇ ਫੋਨ ਤੇ, ਤੇ ਬਾਅਦ ਚ ਇਹਨੇ ਫੋਨ ਕਰ ਲਿਆ ਬ੍ਰਦਰ ਨੂੰ, ਤਾਂ ਬ੍ਰਦਰ ਨੂੰ ਕਿਹਾ ਕਿ ਵੀ ਦੇਖ ਲਾ ਹੁਣ ਇਹ ਕੀ ਕਰਦੀ ਫਿਰਦੀ ਹੈ।
ਹੂੰ
ਜਦੋਂ ਉਹਨੇ ਇਹ ਗੱਲ ਕਹੀ, ਮੇਰੇ ਬ੍ਰਦਰ ਨੇ ਮੈਨੂੰ ਦੱਸਿਆ ਤੇ ਉਹ ਮੈਨੂੰ ਕਹਿੰਦਾ ਵੀ ਸ਼ਾਇਦ ਉਹ ਕੋਈ ਗੱਲ ਕਰਨਾ ਚਾਹੁੰਦਾ ਸੀਗਾ, ਕਹਿੰਦਾ ਪਰ ਮੈਂ ਫੋਨ ਕੱਟਤਾ, ਤੂੰ ਇੱਕ ਵਾਰੀ ਕਾਲ ਕਰਕੇ ਗੱਲ ਕਰਕੇ ਦੇਖ ਲਾ।
ਹੂੰ
ਮੈਂ ਕਿਹਾ ਚੱਲ ਠੀਕ ਹੈ, ਮੈਂ ਕਾਲ ਕਰ ਲੈਂਦੀ ਹਾਂ। ਮੈਂ ਬਹੁਤ ਆਰਾਮ ਸ਼ਾਂਤੀ ਨਾਲ ਗੱਲ ਕੀਤੀ ਵੀ ਏਦਾਂ ਹੈ ਗੁਰਪਿੰਦਰ, ਏਦਾਂ ਕਰ ਲਾ, ਤੇ ਉਹ ਮੂਹਰੋਂ ਮੇਰੀ ਸੁਣਨ ਨੂੰ ਵੀ ਰੈਡੀ ਨਹੀਂ ਹੈਗਾ।
ਤੁਸੀਂ ਪੁਲਿਸ ਹੋ?
ਤੁਹਾਨੂੰ ਕਨਫੈਸ ਕਰਨਾ ਪੈਣਾ। ਇਹ ਨਹੀਂ ਕਿ ਤੁਸੀਂ ਅੱਜ ਵਾਪਸ ਆ ਗਏ ਹੋ, ਤੁਹਾਨੂੰ ਹੁਣ ਉਹਨੇ ਐਸਐਚਓ ਨੇ ਨਹੀਂ ਰੱਖਿਆ, ਤੁਸੀਂ ਕਹਿੰਦੇ ਹੋ ਗੁਰਪਿੰਦਰ ਨਾਲ ਪੈਚਅਪ ਕਰਨਾ ਹੈ ਨਾ। ਉਹ ਇੰਨੀ ਭਲੀ ਮਾਨਸ ਫੈਮਿਲੀ ਸੀਗੀ, ਤੁਸੀਂ ਉਹਨਾਂ ਤੇ ਇੰਨੇ ਜ਼ਿਆਦਾ ਇਲਜ਼ਾਮ ਲਾਏ। ਤੁਹਾਨੂੰ ਪਤਾ ਨਾ ਅੱਜ ਤੁਹਾਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਰਿਹਾ ਕਿ ਨਹੀਂ ਹੋ ਰਿਹਾ?
ਹਾਂਜੀ ਬਿਲਕੁਲ।
ਤੁਸੀਂ ਮੰਨ ਕੇ JOGINDERBASSI ਨੇ ਤਾਂ ਨਹੀਂ ਤੁਹਾਨੂੰ ਕੁਝ ਮਾੜਾ ਕਿਹਾ ਸੀਗਾ?
ਨਹੀਂ ਕਿਹਾ, ਬਿਲਕੁਲ ਨਹੀਂ।
ਹਾਂ, ਤੁਸੀਂ ਉਸ ਗੱਲ ਦੀ ਮਾਫੀ ਮੰਗਣਾ ਚਾਹੁੰਦੇ ਹੋ JOGINDERBASSI ਤੋਂ?
ਹਾਂਜੀ ਪਲੀਜ਼।
ਨਹੀਂ, ਬੋਲੋ ਨਾ ਤੁਸੀਂ।
ਨਹੀਂ, ਉਹ ਗੱਲ ਕਰਨਗੇ, ਮੈਂ ਪੱਕਾ ਸੌਰੀ ਕਹਿ ਦੂੰਗੀ ਉਹਨਾਂ ਨੂੰ।
ਹਾਂਜੀ, ਸੰਦੀਪ ਕੌਰ, ਜਿਹੜੇ ਕੋਈ ਉਹ ਐਸਐਚਓ ਵਾਲਾ ਕੇਸ ਸੀਗਾ ਨਾ, ਉਹਦੇ ਬਾਰੇ ਆ। ਭਗਤੇ ਭਾਈ ਕਿਤੋਂ ਗੁਰਪਿੰਦਰ ਸੀਗਾ ਬਠਿੰਡੇ ਜ਼ਿਲ੍ਹੇ ਤੋਂ ਬਾਦ ਸਾਹਿਬ, ਤੇ ਆਪ ਜੀ ਬਾਰੇ ਵੀ ਕੁਝ ਇਹਨਾਂ ਨੇ ਗਲਤ ਕਿਹਾ ਸੀਗਾ, ਪਰ ਕਹਿੰਦੇ ਮਾਫੀ ਮੰਗਣਾ ਚਾਹੁੰਦੇ ਆਪ ਜੀ ਤੋਂ।
No, I told R C M P already. ਆਪੇ ਕੁੜੀ ਡੀਲ ਕਰੇ ਉਹਨਾਂ ਨਾਲ। ਕੀ ਨਾ ਕੁੜੀ ਕਿਹੜੀ ਹੈ ਇਹ?
ਇਹ ਇਹ ਜਿਹੜੀ ਐਸਐਚਓ ਦੀ ਤੀਜੀ ਵਾਈਫ ਕੁਝ ਕਹਿ ਰਹੇ ਸੀਗੇ ਉਹ, ਇਹ ਸੰਦੀਪ ਕੌਰ।
ਉਹ ਉਹ ਜਿਹੜਾ- ਜਿਹੜੀ ਉਹ ਨ- ਅਰਸ਼ਦੀਪ ਨਾਲ ਕਨੈਕਟਡ ਹੈ ਇਹ ਤਿੰਨੇ।
ਹਾਂਜੀ ਬਸ, I'm so sorry for that.
ਹੈਲੋ।
ਹੈਲੋ।
ਹਾਂ ਬੇਟਾ, ਦੇਖੋ, ਤੁਸੀਂ ਸਾਡੇ ਧੀਆਂ ਵਰਗੇ, ਬੱਚਿਆਂ ਵਰਗੇ ਹੋ। ਤੁਸੀਂ ਉਹ ਉਸ- ਉਹਦੇ ਕਹੇ ਤੇ ਤੇ ਉਹ ਬੱਸ ਚਲਾਉਂਦਾ ਇੱਥੇ, ਬੱਸਾਂ ਦੀ ਸਫਾਈ ਕਰਦਾ ਹੈ ਉਹ।
ਜੀ ਜੀ
ਉਹ ਵੀ ਆਲਰੇਡੀ ਬਹੁਤ ਵੱਡਾ ਐਕਸ਼ਨ ਅਸੀਂ ਲੈ ਰਹੇ ਲੈ ਲਿਆ ਉੱਤੇ, ਤੈਨੂੰ ਪਤਾ ਲੱਗ ਗਿਆ ਹੋਣਾ ਆਲਰੇਡੀ, ਰਾਈਟ?
ਜੀ ਜੀ।
ਸੋ ਅਸੀਂ ਆਰਸੀਐਮਪੀ ਨੂੰ ਵੀ ਕੇਸ ਦਿੱਤਾ। ਉਹ ਤੁਸੀਂ ਇੱਕ ਕੁੜੀ ਆ, ਉਹਦੇ ਵਾਰੰਟ ਵੀ ਪੁਲਿਸ ਨੇ ਕੱਢੇ ਹੋਏ, ਤੈਨੂੰ ਪਤਾ ਅੰਟਾਰੀਓ ਚ ਉਹ ਆ ਨਹੀਂ ਸਕਦੀ ਇੱਥੇ, ਪੁਲਿਸ ਦਾ ਕੇਸ ਆ ਉਹ।
ਓਕੇ ਜੀ।
ਹਨਾ, ਤੂੰ ਉਹਦੇ ਕਰਕੇ ਤੂੰ ਆਪਣੀ ਜ਼ਿੰਦਗੀ ਖਰਾਬ ਕੀਤੀ ਆ। ਮੈਂ ਇੰਟਰਵਿਊ ਜਿੱਦਣ ਤੇਰਾ ਘਰ ਵਾਲਾ ਆਇਆ, ਐਸਓ ਚ ਕੁੱਕੜ ਮੰਗਦਾ, ਫਲਾਨਾ ਮੰਗਦਾ, ਸਾਰੇ ਲਾਏ ਆ, ਪੰਦਰਾਂ ਵੀਹ ਬੰਦੇ ਤੋਂ ਹੋਰ ਪੈਸੇ ਲਏ ਆ, ਉਹ ਵੀ ਲਿਆ ਰਹੇ ਆ। ਮੈਂ ਉਦੋਂ ਵੀ ਕਿਹਾ ਮੈਂ ਕਿ ਕੁੜੀ ਬੱਚੀ, ਉਹਦਾ ਕਸੂਰ ਨਹੀਂ ਹੈ, ਇਹਨੇ ਉਹਨੂੰ ਖਰਾਬ ਕੀਤਾ ਐਸਓ ਚ।
ਹਾਂਜੀ ਹਾਂਜੀ।
ਮੈਂ ਉਦੋਂ ਵੀ ਕਿਹਾ ਇਹ ਗੱਲ।
ਬਾਕੀ ਮੇਰੇ ਕੋਲ ਵੀ ਬਹੁਤ ਗੱਲਾਂ ਜੀ ਉਹਦੀਆਂ, ਬਹੁਤ ਜ਼ਿਆਦਾ ਗੱਲਾਂ, ਮੇਰੇ ਕੋਲ ਫੋਟੋਜ਼ ਵੀ ਪਈਆਂ।
ਸੋ ਸੁਣ ਸੁਣ ਗੱਲ, ਸੁਣ ਗੱਲ। ਮੈਂ ਉਦੋਂ ਵੀ ਕਿਹਾ ਮੈਂ ਕਿ ਉਸ ਬੱਚੀ ਦਾ, ਸੰਦੀਪ ਦਾ ਕਸੂਰ ਨਹੀਂ ਹੈ, ਇਹ ਕਸੂਰ ਐਸਐਚਓ ਦੇ ਕੁੱਤੇ ਦਾ ਆ। ਇਹਨੇ ਕੁੜੀ ਨੂੰ ਫਸਾ ਲਿਆ।
ਜੀ
ਕੁੜੀ ਬੱਚੀ ਸੀਗੀ, ਚਲੋ ਤੇਰੇ ਧੀਆਂ ਵਰਗੀ ਆ, ਨਿਆਣਾ ਆ, ਤੇ ਨਿਆਣਾ ਜਿਹੜਾ ਹੈ ਉਹ ਗਲਤ ਫ- ਫੈਸਲਾ ਲੈ ਲਿਆ ਆਪਣੀ ਜ਼ਿੰਦਗੀ ਦਾ। ਕਸੂਰ ਐਸਐਚਓ ਦਾ ਹੈ ਸਾਰਾ ਕੁਝ। ਇਹਦੀ ਜ਼ਿੰਦਗੀ ਬਰਬਾਦ ਕਰਨ ਵਾਲਾ ਇਹ ਹੈ ਹਰਾਮਜ਼ਾਦਾ।
ਬਿਲਕੁਲ ਹਾਂਜੀ।
ਤੇ ਤੂੰ ਮੈਨੂੰ ਕਿ ਤੈਨੂੰ ਤੁਹਾਨੂੰ ਤੁਹਾਨੂੰ ਪਤਾ ਕਿ ਮੇਰੇ ਕਿੱਡੇ ਕਿੱਡੇ ਬੱਚੇ ਆ ਤੇ ਬੱਚਿਆਂ ਦੇ ਕਿੱਡੇ ਬੱਚੇ ਆ?
ਬਿਲਕੁਲ, ਹੁਣ ਦੇਖ ਲਓ ਕੁੱਤੇ ਨੇ ਜਾ ਕੇ ਘਰੇ ਫੋਨ ਬੰਦ ਕਰ
ਤੁਹਾਨੂੰ ਪਤਾ ਕਿ ਮੇਰੀ ਕਿਹੜੀ ਵਾਈਫ ਤਿੰਨ ਆ?
ਹਾਂਜੀ।
ਤੇ ਤੂੰ ਇਹ ਸਾਰਾ ਕੁਝ ਉਹ ਆਇਆ ਹੈਗੀ ਕੀ ਆ ਉਹ ਅਰਸ਼ੀ ਅਰਸ਼ ਕੀ ਨਾ ਆ, ਉਹ ਸਾਨੂੰ ਨਲਾਇਕ ਤੇ ਨਕੰਮੀ ਆ, ਉਹ ਪੁਲਿਸ ਨੂੰ ਮਗਰ ਲੱਗੀ ਹੋਈ ਆ। ਉੱਥੇ ਮੈਂ ਸੋਲਾਂ ਮਿਲੀਅਨ ਅਸੀਂ ਕੇਸ ਵੀ ਕੀਤਾ ਹੋਇਆ, ਇੰਡੀਆ ਵਿੱਚ ਵੀ ਉਹ ਵਾਰੰਟ ਇਸ਼ੂ ਕੀਤੇ ਹੋਏ ਆ। ਉਹਦੇ ਮਾਂ ਦੇ ਕਿੰਨੀ ਅਪਸੈਟ ਆ, ਤੇਰਾ ਪੇ ਅਪਸੈਟ ਆ, ਤੇਰਾ ਭਰਾ ਅਪਸੈਟ ਆ, ਹਨਾ?
ਨਹੀਂ ਠੀਕ ਹੈ
ਤੈਨੂੰ ਕੀ ਲੋੜ ਹੈ? ਆਪਣੀ ਜ਼ਿੰਦਗੀ ਆਪਣੀ ਬਤਾ।
ਜੀ।
ਤੂੰ ਇਸ ਐਸਓਚਓ ਮਗਰ
ਤੁਸੀਂ ਉਹਨੂੰ ਨਾ ਬਸ ਇੱਕ ਗੱਲ ਕਹਿ ਦਿਓ, ਮੇਰੀ ਗੱਲ ਸੁਣੋ, ਉਹਨੂੰ ਕਹੋ ਵੀ ਪੈਚਅਪ ਕਰ ਲਵੇ ਮੇਰੇ ਨਾਲ, ਚਾਹੇ ਉਹ ਇੱਧਰ ਆ ਕੇ ਮੇਰੇ ਨਾਲ ਰਵੇ ਚਾਹੇ ਨਾ ਰਵੇ, ਉਹ ਉਹਦੀ ਮਰਜ਼ੀ ਹੈ। ਪਰ ਮੈਂ ਕੇਰਾਂ ਵਿਆਹ ਕਰਾ ਕੇ ਉਹਦਾ ਫਾਈਲ ਲਾ ਦਿੰਦੀ ਹਾਂ।
ਨਹੀਂ, ਉਹ ਤੁਹਾਡਾ ਇਸ਼ੂ ਆ। ਅਸੀਂ ਅਸੀਂ ਕਾਨੂੰਨ ਦੇ ਮੁਤਾਬਕ ਤੁਸੀਂ ਕੀ ਕਰਨਾ ਚਾਹੁੰਦੇ, ਕਾਨੂੰਨ ਕੀ ਤੁਹਾਨੂੰ ਅੱਗੇ ਦਿੰਦਾ। ਤੁਹਾਨੂੰ ਪਤਾ ਕਿ you and travel ਕਾਨੂੰਨ ਦੇ ਮੁਤਾਬਕ ਇੱਥੇ, ਤੁਹਾਨੂੰ ਪਤਾ ਕਿ ਤੁਹਾਡੀ ਜਿਹੜੀ ਹੋਮ ਮਿਨਿਸਟਰੀ ਹੈ ਤੇ ਪਾਸਪੋਰਟ ਤੁਹਾਡਾ ਕੈਂਸਲੇਸ਼ਨ ਹੈ? ਤੁਹਾਨੂੰ ਪਤਾ ਇਸ ਚੀਜ਼ ਦਾ? ਮੈਨੂੰ ਚਾਲੀ ਸਾਲ ਹੋ ਗਏ ਇਹ ਤਾਂ
ਪਰ ਐਸ ਐਚ ਓ ਵੀ ਬਹੁਤ ਬ- ਬਕਵਾਸ ਕੀਤੀ ਹੈ ਉਹਨੇ ਜੀ, ਉਹ ਬਹੁਤ ਬਕਵਾਸ ਕੀਤੀ ਹੈ ਉਹਨੇ ਤੁਹਾਡੇ ਖਿਲਾਫ।
ਇਹਨੇ ਕੀ ਕਿਹਾ ਦੱਸ?
ਹਨਾ, ਤੂੰ ਉਹਦੇ ਮਗਰ ਕਿਉਂ ਲੱਗਦੀ ਬੇਟਾ? ਆਪਣੀ ਜ਼ਿੰਦਗੀ ਤੂੰ ਆਪਣੀ ਦੇਖ, ਤੂੰ ਬੱਚਾ ਆ, ਤੂੰ ਜ਼ਿੰਦਗੀ ਬਣਾਉਣੀ ਆ, ਸਾਰਾ ਕੰਮ ਛੱਡ ਕੇ ਤੂੰ ਬਾਬਾ ਜੀ ਦਾ ਨਾਂ ਲੈ, ਪਾਠ ਕਰ, ਆਪਣੀ ਮੰਮੀ ਨੂੰ ਫੋਨ ਕਰ, ਆਪਣੇ ਸਹੁਰੇ ਨੂੰ ਟਾਈ ਅਪ ਕਰ, ਆਪਣੀ ਲਾਈਫ ਕਰ। ਮੇਰੀ ਤਰੇਹਠ ਸਾਲ ਦੀ ਉਮਰ ਆ, ਤੂੰ ਮੈਨੂੰ ਇਦਾਂ ਬੋਲੀ ਆ। ਪਹਿਲੇ ਕਿ ਤੇਰੇ ਹੱਕ ਤੇ ਅਸੀਂ ਬੋਲਦੇ ਰਹੇ ਆ, ਤੈਨੂੰ ਤਾਂ ਇਨਸਾਫ ਮਿਲੇ ਅਸੀਂ ਚਾਹੁੰਦੇ ਆ, ਅਸੀਂ ਚਾਹੁੰਦੇ ਤੈਨੂੰ ਇਨਸਾਫ ਮਿਲੇ ਬੇਟਾ।
ਹਾਂਜੀ।
ਅਸੀਂ ਤੇਰੇ ਅਗੇਂਸਟ ਨਾ ਨਾ ਅਸੀਂ ਹੁਣ ਅਸੀਂ ਹੁਣ ਵੀ ਨਹੀਂ ਅਗੇਂਸਟ ਤੇਰੇ।
ਤੂੰ ਚੋਂ ਨੇ।
ਤੇਰੀ ਤੇਰੀ ਜ਼ਿੰਦਗੀ ਬੇਟਾ ਬਰਬਾਦ ਕਰਨ ਵਾਲੇ ਤਿੰਨ ਜਾਣੇ ਆ ਇਹ, ਅਸੀਂ ਤਾਂ ਹੈ ਹੀ ਨਹੀਂ ਗੇ।
ਹਾਂਜੀ, ਸਹੀ ਗੱਲ ਆ।
ਅਸੀਂ ਤਾਂ ਤੂੰ ਪਿੱਛੇ ਸੁਣੀ ਨਾ ਜਿਹੜੀ ਇੰਟਰਵਿਊ ਕੀਤੀ ਵੀ ਜਾਂ ਕੁੱਕੜ ਵੇਚੇ ਜਾਂ ਹੋਰ ਵੇਚੇ, ਉਹ 'ਚ ਮੈਂ ਸਾਫ਼ ਕਿਹਾ ਆ ਕਿ ਇਹ ਜਿਹੜੀ ਕੁੜੀ ਆ, ਇਹਦਾ ਇਹਨੂੰ ਖਰਾਬ ਕਰਨ ਵਾਲਾ ਇਹ ਐਸਓਚਓ ਹਰਾਮਜ਼ਾਦਾ।
ਜੀ।
ਇਹ ਕੁੜੀ ਵਿਚਾਰੀ ਭੋਲੀ ਭਾਲੀ ਆ, ਇਹਨੇ ਫਸਾਈ। ਮੈਂ ਇਹ ਲਫ਼ਜ਼ ਕਹੇ ਆ, ਮੇਰੇ YouTube ਤੇ ਪਈ ਆ, ਤੂੰ ਦੇਖੀ ਵੀ ਹੋਣੀ।
ਜੀ। ਨਹੀਂ ਠੀਕ ਹੈ ਜੀ, ਮੈਂ ਸੁਣ ਲਈ।
ਤੂੰ ਮੇਰੇ ਬੱਚਿਆਂ ਵਰਗੀ ਆ। ਇਹ ਗੱਲ ਮੈਂ ਕਹੀ ਕਿ ਨਹੀਂ ਕਹੀ, ਦੱਸ ਮੈਨੂੰ, ਕਹੀ ਕਿ ਨਹੀਂ ਕਹੀ?
ਨਹੀਂ ਹਾਂਜੀ ਹਾਂਜੀ, ਮੈਂ ਸੁਣੀ ਆ। ਕਹੀ ਹੈ ਜੀ, ਕਹੀ ਹੈ। ਹਾਂਜੀ ਹਾਂਜੀ।
ਕਹੀ ਨਾ। ਹੁਣ ਮੈਂ ਤੇਰੇ ਪੇ ਦੀ ਉਮਰ ਤੋਂ ਜ਼ਿਆਦਾ ਆਇਆ, ਤੂੰ ਕਾਹਤੋਂ ਉਹਦੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਖਰਾਬ ਕਰਦੀ ਬੇਟਾ? ਉਹ ਤਾਂ ਹੈ ਇਦਾਂ ਦੀ।
ਚਲੋ ਆਪਾਂ ਪਲੀਜ਼ ਇਹਨੂੰ ਹੁਣ ਕਿਸੇ ਮਸਲੇ ਨੂੰ ਹੱਲ ਕਰਾ ਲਈਏ ਆਪਾਂ। ਤੁਸੀਂ ਉੱਧਰ ਮੇਰਾ ਪੈਚਅਪ ਕਰਾ ਦਿਓ, ਮੈਂ ਇਹਦੇ ਬਾਰੇ ਜੋ ਤੁਸੀਂ ਕਹੋਗੇ ਉਹ ਬੋਲ
ਨਹੀਂ, ਅਸੀਂ ਨਹੀਂ, ਅਸੀਂ ਤਾਂ ਬੇਟਾ ਤੈਨੂੰ ਕਹਿੰਦੇ ਨੇ, ਅਸੀਂ ਇੱਕ ਮਿੰਟ ਲੈਟ ਮੀ, ਅਸੀਂ ਇਹ ਚਾਹੁੰਦੇ ਹਾਂ ਬੇਟਾ ਕਿ ਤੂੰ ਆਪਣੀ ਜ਼ਿੰਦਗੀ ਬਣਾਵੇਂ ਇੱਥੇ, ਤੂੰ ਪੱਕੀ
ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ, ਜਿਹਨੇ ਜੋ ਕਿਹਾ ਤੁਸੀਂ ਉਹ ਦੱਸੋ।
ਜੀ।
ਹੋਵੇਂ, ਆਪਣਾ ਤੂੰ ਲਾਈਫ ਸ਼ੁਰੂ ਕਰ, ਜਿਹਨਾਂ ਤੂੰ ਸ਼ਾਦੀ ਕਰਾਉਣੀ ਉਹਨਾਂ ਕਰਾ। ਕਾਨੂੰਨ ਸਾਰਿਆਂ ਨੂੰ ਇੱਕੋ ਜਿਹਾ ਆ। ਇਹਨੂੰ ਤਾਂ ਪੁਲਿਸ ਮਗਰ ਲੱਗੀ ਹੋਈ ਹੈ ਤੇ
ਜੀ। ਨਹੀਂ, ਪਰ ਇਹਦੇ ਵੀ ਮਗਰ ਲੱਗੀ ਹੋਈ ਐ ਐਸ ਐਚ ਓ ਦੇ ਵੀ, ਇਹ ਵੀ ਭੱਜਿਆ ਬਾਈ ਇੱਥੋਂ।
ਨਹੀਂ ਨਹੀਂ, ਉਹ ਤਾਂ ਅਸੀਂ ਉਹ ਮੈਂ ਕੇਸ ਕੀਤਾ ਨਾ ਇੱਥੇ।
ਨਹੀਂ, ਉਹਦੇ ਤੇ ਵੀ ਕੇਸ ਆ ਇੱਕ।
ਨਹੀਂ ਨਹੀਂ, ਇੱਥੇ ਵੀ ਕੀਤਾ, ਉਹਨੇ ਪਾਸਪੋਰਟ ਵੀ ਹੈਂਡਲ ਕਰਾ ਦਿੱਤਾ ਮੈਂ ਡੀਜੀਪੀ ਨੂੰ ਕਹਿ ਕੇ। ਉਹਨੂੰ ਪੈਸੇ ਵੀ ਦੇਣੇ ਪੈਣੇ ਜਿੰਨੇ ਚ ਕੰਮ ਕੀਤਾ, ਪੀਆਰ ਜਦੋਂ ਦਾ ਹੋਇਆ ਉਹਨੂੰ ਪੈਸੇ ਦੇਣੇ ਪੈਣੇ, ਜੇਲ੍ਹ ਹੋਣੀ ਆ ਹੁਣ ਏਦਾਂ।
ਪਰ ਕਿਉਂ ਨਹੀਂ ਹੋ ਰਹੀ ਜੇਲ੍ਹ?
ਟਾਈਮ ਲੱਗੂਗਾ ਨਾ, ਹੁਣ ਟਾਈਮ ਦੇ ਮੁਤਾਬਕ ਹੋਣਾ ਸਭ ਕੁਝ ਨਾ, ਕਾਨੂੰਨ ਹੈ ਨਾ ਇੱਕ।
ਕਿਹਨੇ ਕੀ ਕਿਹਾ?
ਹੁਣ ਕਿ ਇਸ ਸਿਸਟਮ ਹੈ ਬੇਟਾ, ਸਿਸਟਮ ਦੇ ਮੁਤਾਬਕ ਬੰਦੇ
ਹਾਂ। ਇੱਥੇ ਤੁਸੀਂ ਇਹਦੀ ਪੀਆਰ ਵੀ ਕੈਂਸਲ ਕਰਵਾ ਸਕਦੇ ਹੋ, ਇਹ ਨਾ ਮਿਸਰਿਪ੍ਰੈਜ਼ੈਂਟੇਸ਼ਨ ਕੀਤੀ ਆ।
ਨਹੀਂ, ਮੈਂ ਇਹ ਤਾਂ ਕਾਨੂੰਨ ਨੇ ਕਰਨੀ ਨਾ, ਮੈਂ ਥੋੜ੍ਹਾ ਕਰਾ ਸਕਦਾ, ਕਾਨੂੰਨ ਨੇ ਕਰਨੀ ਆ ਤਾਂ।
ਪਰ ਤੁਸੀਂ ਦੱਸੋ ਨਾ ਉਹਨਾਂ ਨੂੰ ਫਿਰ।
ਇਸ ਸਾਰਾ ਕੁਝ ਗਵਰਨਮੈਂਟ ਨੂੰ ਆਲਰੇਡੀ ਪਤਾ ਆ, ਆਰਸੀਐਮਪੀ ਨੂੰ ਪਤਾ ਆ, ਆਰਸੀ ਨੂੰ ਪਤਾ, ਤੁਹਾਡੇ ਬਾਰੇ ਵੀ ਪਤਾ ਆ।
ਵਿੱਚੇ ਆਪ ਜੀ ਦਾ ਸਾਰਾ ਕੁਝ।
ਤੁਸੀਂ ਬਹੁਤ ਜਲੀਲ ਕੀਤਾ ਸਾਨੂੰ, ਅਸੀਂ ਸਾਰਾ ਕੁਝ ਪੁਲਿਸ ਨੂੰ ਦੱਸਿਆ ਆ।
ਅੱਛਾ ਜੀ।
ਅਸੀਂ ਜੋ ਤੁਸੀਂ ਕਰਦੇ ਰਹੇ ਆ, ਟਾਈ ਅਪ ਕਰਦੇ ਆ, ਜੋ ਕਰਦੀ ਆ।
ਓਕੇ।
ਮੈਂ ਹਾਲੇ ਵੀ ਤੈਨੂੰ ਕਹੂੰਗਾ ਕਿ ਆਪਣੀ ਜ਼ਿੰਦਗੀ ਬੇਟਾ ਤੂੰ ਵੱਖਰੀ ਹੋ, ਇਹ ਕੁੜੀ ਤੈਨੂੰ ਖਰਾਬ ਕਰੂਗੀ, ਇਹਦੇ ਮਗਰ ਨਾ ਲੱਗ।
ਪਰ ਫਿਰ ਐਸ ਐਚ ਓ ਦਾ ਵੀ ਕੁਛ ਕਰੋ ਨਾ ਤੁਸੀਂ।
ਇਸ ਵਕਤ ਤਾਂ ਹੋ ਗਿਆ, ਉਹ ਸਾਰਿਆਂ ਨੇ ਹੋਣਾ ਨਾ, ਸਾਰਿਆਂ ਨੇ ਹੋਣਾ ਆ।
ਕੱਲੇ ਉਹਦਾ ਨਹੀਂ ਨਾ, ਸਾਰਿਆਂ ਦਾ ਹੀ ਹੋਊਗਾ, ਸਾਰਿਆਂ ਦਾ ਹੀ ਹੋਊਗਾ ਨਾ। ਤੁਸੀਂ ਅੱਜ ਕੱਲੇ ਐਸਐਚਓ ਮਗਰ ਆ ਤੁਸੀਂ।
ਸਾਰ ਤੁਸੀਂ ਇਕੱਲੇ ਨਹੀਂ ਐ, ਇਹ ਇਹ ਇਹਦਾ ਵੀ ਕਾਨੂੰਨ ਹੈ, ਇਹਨੂੰ ਵੀ ਅੜਕੇ ਲੈ ਲਿਆ ਕਾਨੂੰਨ ਆ। ਅਸੀਂ ਨਾ ਤੈਨੂੰ ਕੱਲ ਨੂੰ ਕਹਿਣਾ।
ਪਰ ਉਹੀ ਤਾਂ ਗੱਲ ਹੈ, ਹੁਣ ਮੈਂ ਤਾਂ ਮੈਂ ਤਾਂ ਹੁਣ ਇੱਥੇ ਦੇਖੋ ਸਾਰਾ ਕੁਝ ਦੱਸਣ ਨੂੰ ਰੈਡੀ ਹਾਂ ਤੁਹਾਨੂੰ ਹਨਾ, ਪਰ ਤੁਸੀਂ ਗੁਰਪਿੰਦਰ ਨਾਲ ਤਾਂ ਇੱਕ ਵਾਰੀ ਗੱਲ।
ਹਾਂ, ਦੱਸੋ ਤੁਹਾਨੂੰ। ਹਾਂ, ਉਹਦੇ ਨਾਲ ਅਸੀਂ ਉਹਦੇ ਨਾਲ ਅਸੀਂ ਸਾਡੀ ਟੀਮ ਗੱਲ ਕਰ ਲੂ।
ਹਾਂ, ਤੁਹਾਨੂੰ ਕਹਿੰਦੇ ਤੁਸੀਂ ਆ, ਤੁਹਾਨੂੰ ਇਹਨੇ ਆਹ ਕਹਿਣ, ਤੁਸੀਂ ਆਹ ਚੀਜ਼ਾਂ ਕਹੇ ਹੋ, ਤੁਸੀਂ ਉਹ ਕਹਿਤੀਆਂ ਨਾ।
ਹਾਂਜੀ, ਬਿਲਕੁਲ ਜੀ।
ਹਾਂ, ਇਹਨੇ ਇਹ ਇਹਨੇ ਇਹ ਮੈਂ ਉਹ ਦੱਸਿਆ, ਕੁੜੀ ਭੋਲੀ ਆ ਵਿਚਾਰੀ ਹੈ ਨਾ।
ਹਾਂ
ਆਈ ਟੋਲਡ you ਕਿ ਇਹਨੇ ਕੁੜੀ ਨੂੰ ਇਹਨੇ ਫੇਰ ਕਹਿਣਾ ਤੇ ਅਸਲ ਚ ਤੂੰ ਵੀ ਆ ਜਾ।
ਹਾਂਜੀ ਹਾਂਜੀ ਬਿਲਕੁਲ।
ਮੈਨੂੰ ਚਾਰ ਮਹੀਨੇ ਹੀ ਚਾਰ ਮਹੀਨੇ ਦਿਨ ਰਾਤ ਵੀਡੀਓ ਕਾਲ ਤੇ ਰੱਖਿਆ ਨੀ ਮੈਨੂੰ। ਇੱਕ ਮਿੰਟ ਮੇਰਾ ਫੋਨ ਨਹੀਂ ਸੀ ਕੱਟਣ ਦਿੰਦਾ, ਨਾ ਕਦੇ ਵਾਸ਼ਰੂਮ 'ਚ, ਨਾ ਸੌਣ ਵੇਲੇ, ਨਾ ਕਦੇ ਕਿਤੇ ਵੀ ਇੱਕ ਮਿੰਟ ਨਹੀਂ ਫੋਨ ਕੱਟਿਆ।
ਕਿਹਨੇ?
ਚਾਰ ਮਹੀਨੇ ਲਗਾਤਾਰ ਦਿਨ ਰਾਤ ਫੋਨ ਚਲਾਇਆ ਅਮਨ ਨੇ।
ਤੂੰ ਬੇਟਾ ਦੇਖ, ਦੇਖੋ ਦੇਖੋ, ਝੂਠ ਬੋਲਣ ਦੇ ਵਿੱਚ ਕੋਈ ਫਾਇਦਾ ਨਹੀਂ ਆ। ਸੱਚ ਬੋਲੋਗੇ ਜ਼ਿੰਦਗੀ ਵਿੱਚ ਤੁਹਾਨੂੰ ਕਾਨੂੰਨ ਵੀ ਤੁਹਾਡਾ ਸਾਥ ਦੇਊਗਾ, ਪੁਲਿਸ ਵੀ ਤੁਹਾਡੀ ਸਾਥ ਦੇਊਗੀ, ਮੀਡੀਆ ਵੀ ਤੁਹਾਡਾ ਸਾਥ ਦੇਊਗਾ, ਤੁਹਾਡੇ ਮੰਮੀ ਡੈਡੀ ਵੀ ਸਾਥ ਦੇਣਗੇ, ਉਹ ਵੀ ਸੁੱਖ ਦਾ ਸਾਹ ਲੈਣਗੇ, ਤੇਰੇ ਸਹੁਰਾ ਪਰਿਵਾਰ ਵੀ।
ਹਾਂਜੀ।
ਸਾਰੀ ਗੱਲਾਂ ਛੱਡ ਕੇ, ਅਸੀਂ ਸਾਰੀ ਗੱਲਾਂ ਛੱਡ ਕੇ ਤੁਸੀਂ ਆਪਣੀ ਜ਼ਿੰਦਗੀ ਸ਼ੁਰੂ ਕਰੋ। ਤੁਸੀਂ ਆਪਣੇ ਦੋਨੇ ਜਣੇ ਪਰਿਵਾਰ ਬੈਠ ਕੇ ਜੋ ਵੀ ਸਮਝੌਤਾ ਕਰੋ, ਜੋ ਸਾਨੂੰ ਜਿੱਥੇ ਸਾਡੇ ਤੁਹਾਡ ਮੇਰੀ ਲੋੜ ਆ। ਮੈਂ ਚਾਹੂੰਗਾ ਕਿ ਜੋ ਤੁਸੀਂ ਚਾਹੁੰਦੇ ਆ ਉਹਦੇ ਵਿੱਚ ਤੁਹਾਡਾ ਯੋਗਦਾਨ ਪਾਈਏ, ਤੁਹਾਨੂੰ ਇਕੱਠੇ ਕਰੀਏ, ਕਾਨੂੰਨ ਦੇ ਮੁਤਾਬਕ ਤੁਸੀਂ ਆਪਣੀ ਜ਼ਿੰਦਗੀ ਨੂੰ ਜੀਓ,
ਚਲੋ ਜੀ, ਪਲੀਜ਼ ਤੁਸੀਂ ਗੱਲ ਕਰੋ ਫਿਰ।
ਹਨਾ।
ਨਹੀਂ, ਅਸੀਂ
ਬਸ ਇੱਕ ਮਿੰਟ, let me Sidhu. ਅੱਛਾ, ਤੁਸੀਂ ਮੈਨੂੰ ਇਹ ਦੱਸੋ, ਟੈਲ ਮੀ ਟਰੂ, ਝੂਠ ਨਹੀਂ ਬੋਲਣਾ ਤੁਸੀਂ, ਬਿਲਕੁਲ ਝੂਠ ਬੋਲਿਓ ਨਹੀਂ। ਨਹੀਂ, ਤੂੰ ਮੈਂ ਮੈਂ ਤੇਰਾ ਖਿਆਲ ਹੈ ਕਿ ਮੈਂ ਤੇਰੇ ਵਾਂਗੂ ਆ, ਜਿੱਦਾਂ ਤੂੰ ਜਾਂਦੀ ਆ ਤੇ ਹੋਰ ਚ ਜਾਂਦੇ ਹੋ ਉਦਾਂ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ
ਨਹੀਂ, ਤੁਸੀਂ ਸਮਝੇ ਕਿ ਜਿੱਦਾਂ ਫਿਰਦੀ ਆ ਕੁੱਤਿਆਂ ਵਾਂਗੂ, ਤੇ ਜਦ ਤੂੰ ਆਪਣਾ ਭਵਿੱਖ ਦੇਖ, ਤੂੰ ਤੇਰਾ ਕੀ ਬਣਾਇਆ ਉਹ ਬੰਦੇ ਨੇ, ਤੇਰੇ ਖਿਆਲ ਕਿ ਸਾਰੇ ਇਦਾਂ ਹੀ ਆ।
ਯਾ।
ਚਲੋ ਐਨ ਵੀ ਤੁਹਾਡਾ ਡਿਸੀਜਨ ਜੋ ਤੁਸੀਂ ਕਿਹਾ, ਉਹਨੂੰ ਕਿਹਾ we want part of that, ਤੁਸੀਂ ਸਾਡੇ ਬੱਚੇ।
ਤੁਸੀਂ ਹੁਣ ਸਾਰਾ ਕੁਝ ਕਨਫੈਸ ਕਰਕੇ ਤੁਸੀਂ ਸਮਝੌਤਾ ਕਰਾਉਣਾ ਚਾਹੁੰਦੇ ਹੋ?
ਚਲੋ ਚਲੋ ਐਨੀਵੇ, ਤੁਸੀਂ ਮੈਨੂੰ you should say sorry to me ਕਿ ਤੁਸੀਂ ਆਪਣੇ ਦਿਲੋਂ ਕਹੋ ਕਿ ਹਾਂ, ਤੁਸੀਂ ਜੋ ਮੇਰੇ ਲਈ ਬੋਲੇ ਗਲਤ ਬੋਲੇ ਹੋ। ਜੇ ਤੁਸੀਂ ਕਹਿਣਾ ਚਾਹੁੰਦੇ, ਤੁਹਾਡੀ ਇੱਛਾ ਆ।
ਜੀ ਜੀ, ਗਲਤ, ਬਿਲਕੁਲ ਜੀ, ਸੌਰੀ, ਗਲਤ ਬੋਲਤਾ ਆਪਾਂ।
ਹਾਂ, ਤੁਸੀਂ ਕਹੋਗੇ ਕਿ ਬਸ ਤੁਸੀਂ ਮੇਰੇ ਫਾਦਰ ਬਰੋਬਰ ਹੋ, ਕਿ ਮੈਂ ਮਤਲਬ ਮੈਂ ਇਹ ਮੰਨਦੀ ਹਾਂ ਕਿ ਮੇਰੇ ਤੋਂ ਗਲਤੀ ਹੋਈ ਹੈ ਤੇ ਮੇਰੇ ਤੋਂ ਗਲਤੀ ਕਰਾਈ ਹੈ ਇਹਨਾਂ ਬੰਦਿਆਂ ਨੇ।
ਜੀ।
ਜੇ ਤੁਸੀਂ ਕਹਿਣਾ ਚਾਹੁੰਦੇ ਹੋ ਕਹਿ ਸਕਦੇ ਹੋ, ਪ੍ਰੈਸ਼ਰ ਨਹੀਂ ਆਪ ਜੀ ਤੇ।
ਬਿਲਕੁਲ। ਠੀਕ ਹੈ ਜੀ, ਕਹਿ ਦਾਂਗੇ।
ਹਾਂ, ਤੁਸੀਂ ਕਹੋ।
ਹਾਂਜੀ, ਮੇਰੇ ਤੋਂ ਗਲਤੀ ਹੋ ਗਈ ਬਸ, ਚਲੋ ਕੋਈ ਗੱਲ ਨਹੀਂ।
ਸਾਡੇ ਤੱਕ ਮਾਮਲਾ ਨਹੀਂ, ਇਸ ਦਾ ਫੋਨ ਨਹੀਂ ਕੀਤਾ, ਨਾ ਅਸੀਂ ਕਰਨਾ ਸੀ, ਨਾ ਉਦੋਂ ਕੀਤਾ ਸੀਗਾ, ਨਾ ਅਸੀਂ ਗਾਂਹ ਕਰ। ਤੁਹਾਡਾ ਫੋਨ ਆਇਆ ਕਰ ਕੀਤਾ ਆ ਕਿ ਸਾਡਾ ਫਰਜ਼ ਜਦੋਂ ਕਿਸੇ ਦਾ ਫੋਨ ਆਇਆ ਸਾਨੂੰ ਅਸੀਂ ਉਹਨੂੰ ਕਾਲ ਕਰਦੇ ਆ।
ਮੈਂ ਤਾਂ ਫਿਰ ਜੀ ਤੁਹਾਨੂੰ ਸਾਰਾ ਕੁਝ ਦੱਸ ਵੀ ਦਿੱਤਾ ਹੁਣ ਸੱਚ।
ਹਾਂ, ਫਿਰ ਦੁਬਾਰਾ ਨੂੰ ਜਿਸੇ ਸੌਰੀ ਕਿ ਤੁਸੀਂ ਕਹੇ, ਕਿਉਂ ਕਿਉਂ ਨੀ ਕਹਿੰਦੇ ਕਿ ਬਸ ਜੀ ਸੌਰੀ ਹੈ ਕਿ ਮੈਂ ਕੱਲ?
ਨਾ, ਫॉर ਸ਼ੋਰ, ਆਮ ਸੌਰੀ ਬਸ ਜੀ, ਸੌਰੀ। ਐਸ ਐਚ ਓ ਨੇ ਕੀਤੀ ਆਪਣੀ, ਐਸ ਐਚ ਓ ਨੇ ਕੀਤੀ ਹੈ ਜ਼ਿੰਦਗੀ ਖਰਾਬ ਮੇਰੀ।
ਹਾਂਜੀ, ਨਹੀਂ ਨਹੀਂ, ਇਹਨ ਵੀ ਕੀਤੀ ਆ ਜਿਹੜੀ ਤੈਨੂੰ ਮੂਵੀ ਬਣਾਈ ਆ, ਇਹਨੂੰ ਕੀ ਲੋੜ ਸੀ ਬਣਾਉਣ ਦੀ? ਤੈਨੂੰ ਕੀ ਲੋੜ ਸੀ ਇਹ ਤਾਂ ਬਣਾਉਣੀ? ਇਹ ਤੇ ਇੱਥੇ ਵੀ ਪੁਲਿਸ ਨੂੰ ਕੇਸ ਦਿੱਤਾ ਹੋਇਆ, ਇੱਥੇ ਪੁਲਿਸ ਲੱਗੀ ਹੋਈ ਹੈ ਮਗਰ ਇਹਦੇ।
ਤੁਹਾਨੂੰ ਮਜ਼ਾਕ ਲੱਗਦਾ ਵੀ ਅੱਜ ਉਹਨੂੰ ਭੰਡਤਾ ਤੇ ਕੱਲ ਉਹਨੂੰ ਭੰਡਤਾ?
ਆਹੋ, ਤੁਸੀਂ ਜੋ ਆਇਆ ਤੁਸੀਂ ਉਹ ਬੋਲੀ ਜਾਓ, ਬਕਵਾਸ ਕਰਦੇ ਹੋ, ਇਹ ਚੀਜ਼ਾਂ ਹੈਗੀਆਂ ਸਹੀ ਗੱਲ ਦਾ? ਤੂੰ ਕਿਸੇ ਧੀ ਆ।
ਨਹੀਂ ਨਹੀਂ, ਮੈਂ ਗੱਲ ਸਹੀ ਕਰ ਰਹੀ ਹਾਂ।
ਹਾਂ, ਨਹੀਂ ਨਹੀਂ, ਸਹੀ ਗੱਲ ਤੁਸੀਂ ਰਾਜੇ।
ਹਾਂ, ਇਹ ਕੋਣ ਤੂੰ ਇਹ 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 ਕਿਹੜੇ ਮੇਰੇ ਮੇਰੇ ਪਿੰਡ ਦਾ ਕੀ ਕਢਾ ਲਊਗਾ? ਮੈਂ ਮੈਂ ਜ਼ਿੰਦਗੀ ਵਿੱਚ ਕੋਈ ਗਲਤ ਕੰਮ ਕੀਤਾ ਹੀ ਨਹੀਂਗਾ ਤੁਹਾਡੇ ਵਾਂਗੂ। ਤੁਹਾਨੂੰ ਪਤਾ ਕਿ ਮੈਂ ਚਾਲੀ ਸਾਲ ਤੋਂ ਚਾਲੀ ਸਾਲ ਤੋਂ ਮੈਂ ਬ੍ਰੌਡਕਾਸਟ ਦੇ ਵਿੱਚ ਆ, ਇੱਕ ਵੀ ਬੰਦਾ ਗਲਤ ਨਹੀਂ ਕਹਿ ਸਕਦਾ।
ਚਲੋ ਜੀ, ਹੁਣ ਫਿਰ ਗੱਲ ਨਿਬੜਦੀ ਕਰੋ, ਚਲੋ ਰਹਿਣ ਦਿਓ ਫਿਰ।
ਤੂੰ ਇਹਨਾਂ ਕਹੇ ਲੱਗ ਕੇ ਬਕਵਾਸ ਕਰ ਦਿੱਤਾ, ਉਹਨੇ ਕਰ ਦਿੱਤਾ, ਆਹ ਕਰਤਾ। ਤੂੰ ਛੋਟੀ ਉਮਰ ਦੀ ਹੈ ਬੇਟਾ ਆਪਣੀ, ਤੂੰ ਪੜ੍ਹਨ ਆਈ ਆ, ਤੂੰ ਜ਼ਿੰਦਗੀ ਪੂਰੀ ਕਰ ਆਪਣੀ, ਲੰਬੀ ਤੇਰੀ ਉਮਰ ਹੋਵੇ, ਤੂੰ ਆਪਣੀ ਜ਼ਿੰਦਗੀ ਮਾਂ ਪਿਓ ਨੂੰ ਤੂੰ ਸੁ- ਸੁੱਖ ਦੇ। ਇਹਨਾਂ ਗੱਲਾਂ ਨੂੰ ਸਾਰੀਆਂ ਭੁੱਲ ਕੇ ਤੂੰ ਅਹ, ਬਾਬਾ ਜੀ ਦਾ ਪਾਠ ਕਰ, ਤੂੰ ਕੰਮ ਕਰ। ਤੂੰ ਇਹਨਾਂ ਮਗਰ ਲਾ ਕੇ ਕਿਉਂ ਜ਼ਿੰਦਗੀ ਖਰਾਬ ਕਰਦੀ ਆ?
ਮੈਂ ਜਿਹੜੀ, ਚਲੋ ਮੈਂ ਤੁਹਾਨੂੰ ਫੋਨ ਲਾਇਆ ਕਿਸੇ ਗੱਲ ਤੋਂ, ਉਹ ਤਾਂ ਤੁਸੀਂ ਕਰੋ ਨਾ।
ਓਕੇ, ਤੁਸੀਂ ਕੀ ਚਾਹੁੰਦੇ ਹੋ ਹੁਣ? ਤੁਸੀਂ ਕੀ ਚਾਹੁੰਦੇ ਹੋ?
ਮੈਂ ਤੁਹਾਨੂੰ ਦੱਸਿਆ ਹੀ ਹੈ ਜੀ ਵੀ ਬਸ ਉਹਦੀ ਬੇਇੱਜ਼ਤੀ ਕਰਨੀ ਜਿੰਨੀ ਮਰਜ਼ੀ ਕਰਾ ਲਓ ਮੇਰੇ ਤੋਂ, ਪਰ ਅਹ ਗੁਰਪਿੰਦਰ ਦਾ
ਹਾਂ, ਨਹੀਂ ਬਸ
ਨਹੀਂ ਨਹੀਂ,
ਪੈ
ਅਸੀਂ ਤਾਂ ਬੇਸ ਨਹੀਂ ਕਰਦੇ ਕਿਸੇ ਦੇ ਵੀ, ਅਸੀਂ ਕਿਸ ਕੋਈ ਗੱਲ ਨਹੀਂ, ਅਸੀਂ ਤਾਂ ਜੋ ਕਾਨੂੰਨ ਹੈ ਉਹਦੇ ਮੁਤਾਬਕ ਗੱਲ ਕਰ ਸਕਦੇ ਹਾਂ।
ਕਰ ਲਓ। ਜੇ ਤੁਹਾਨੂੰ ਆਪਦੀ ਗਲਤੀ ਦਾ ਹੈਗਾ ਰਿਅਲਾਈਜ਼ ਹੁੰਦਾ, ਤੁਸੀਂ ਕੋਈ ਚਾਹੁੰਦੇ ਹੋ ਹੱਲ, ਤੁਸੀਂ ਇਹ ਸਾਰੀਆਂ ਚੀਜ਼ਾਂ ਕਨਫੈਸ ਕਰੋਗੇ?
ਜੀ ਜੀ ਜੀ।
ਓਕੇ, ਨੋ ਪ੍ਰੋਬਲਮ। ਤੁਸੀਂ ਏਦਾਂ ਕਰੋ ਹੁਣ, ਅਹ, ਤੁਸੀਂ ਸਾ- ਜਦੋਂ ਅਹ, ਤੁਸੀਂ ਵੈਨਕੂਵਰ ਹੋ ਨਾ ਬੇਟਾ, ਮੇਰੇ ਖਿਆਲ ਵੈਨਕੂਵਰ ਹੈ ਗੁੱਡੀ।
ਜੀ ਜੀ ਹਾਂਜੀ ਹਾਂਜੀ।
ਹਾਂ, ਦੇਖੋ, ਅ- ਆਪਣੇ ਮਨ ਵਿੱਚੋਂ ਕੱਢ ਦੋ, ਅਸੀਂ ਬੇਟਾ ਤੇਰੇ ਵਿਰੁੱਧ ਨਹੀਂ ਹੈ, ਅਸੀਂ ਤੇਰੀ ਹਾਲੇ ਵੀ ਧੀ ਆ ਮਰ ਗਈ ਤੂੰ ਸਾਡੀ, ਕੋਈ ਪ੍ਰੋਬਲਮ ਨਹੀਂ, ਸਾਨੂੰ ਕਹਿ ਦਿੱਤਾ ਕੋਈ ਗੱਲ ਨਹੀਂ।
ਪਰ ਇਹ ਉਹਦੇ ਨਾਲ ਫਿਰ ਪੈਚਅਪ ਕਰਾ ਦਿਓ ਨਾ ਮੇਰਾ, ਮੈਂ ਤੁਹਾਨੂੰ ਇਹੀ ਕਹਿ ਰਹੀ।
ਹੁਣ ਜੇ ਤੁਹਾਡਾ ਸਹੁਰਾ ਜਿਹੜੇ ਤੁਹਾਡਾ ਪੇ ਮਾਫ ਕਰ ਸਕਦਾ ਤੈਨੂੰ ਬੱਚੀ ਸਮਝ ਕੇ, ਤੇਰਾ ਸਹੁਰਾ ਵੀ ਆਪਣੀ ਨੂੰਹ ਸਮਝ ਕੇ, ਧੀ ਸਮਝ ਕੇ ਮਾਫ ਕਰ ਦਊਗਾ। ਮੇਰੇ ਖਿਆਲ ਕਿ ਉਹ ਮਾਫ ਕਰ ਦੇਣਗੇ, ਐਸੀ ਗੱਲ ਨਹੀਂ ਕੋਈ ਵੀ ਜ਼ਿੰਦਗੀ ਵਿੱਚ ਕੋਈ ਐਸੀ ਵੱਡੀ ਗੱਲ ਨਹੀਂ ਗੀ। ਤੂੰ ਕਿਹੜੀ ਲਾਵਾਂ ਲੈ ਲਈਆਂ ਸੋ ਉਹਦੇ ਨਾਲ ਜਾ ਕੇ ਇੱਕ ਤੂੰ ਵਿਆਹ ਕਰਾ ਲਿਆ, ਤੂੰ ਗੱਲ ਸਮਝ ਤੂੰ- ਹੈ ਨਾ?
ਨਾ, ਇਹ ਜਮੇ ਨਹੀਂ।
ਤੂੰ ਇਹ 'ਚ- ਇਹ 'ਚ ਐਸੀ ਗੱਲ, ਛੋਟੀ ਮੋਟੀ ਗੱਲਾਂ ਬੱਚਿਆਂ ਨੂੰ ਛੋਟੀ ਉਮਰ ਚ ਹੋ ਜਾਂਦੀਆਂ, ਮਿਸਟੇਕ ਹੋ ਗਈ ਆ।
ਕਿਉਂਕਿ ਚੱਲ ਉਹ ਤਾਂ ਤੁਸੀਂ ਹਾਸੇ ਠੱਠੇ 'ਚ ਗੱਲਾਂ ਕਰ ਲਈਆਂ ਹੋਣਗੀਆਂ।
ਹਾਂ, ਉਹ ਉਹ ਹੋਰ ਰਿਹਾ। ਹਾਂਜੀ, ਐਨੀਵੇ, ਕਿਸੇ ਦੀ ਧੀ ਨੂੰ ਇਹਨੇ ਖਰਾਬ ਕੀਤਾ ਹੈ, ਇਹ ਹੁਣ ਆਪ ਖਰਾਬ ਹੋਊਗਾ। ਤੂੰ ਇਹ ਧੀਆਂ ਵਰਗੀ ਆ, ਤੂੰ ਸਾਡੀ ਵੀ ਧੀ ਆ, ਰਾਈਟ
ਠੀਕ ਹੈ।
ਸਾਡੀ ਵੀ ਤੂੰ ਕੁੜੀ ਐ, ਸਾਡੀ ਭੈਣ ਵਰਗੀ ਐ।
ਇਹਦੀ ਆਪਦੀ ਕੁੜੀ ਦਾ ਵੀ ਬਹੁਤ ਚੱਕਰ ਚੱਲਦਾ ਜੀ ਬਾਹਰ।
ਹੈ?
ਤੁਸੀਂ ਫਿਰ ਦੱਸਿਓ ਜੋ ਤੁਹਾਨੂੰ ਪਤਾ। ਦੇਖੋ, ਤੁਸੀਂ ਬਹੁਤ ਦੱਸ
ਇਹ ਤੁਹਾਡੀ ਜਿਹੜੀ ਮੁੰਬ-
ਇਹ ਇਹਦੀ ਕੁੜੀ ਦੇ ਵੀ ਚੱਕਰ ਬਹੁਤ ਚੱਲਦੇ ਆ।
ਸਕਦੇ ਹੋ।
ਚਲੋ ਸਾਨੂੰ ਕਿ ਜੋ ਜੋ ਤੁਸੀਂ ਕਹਿਣਾ ਉਹ ਕਹਿ ਦਿਓ, ਪਰ ਮੈਂ ਹੈਰਾਨੀ ਵਾਲੀ ਗੱਲ ਇਹ ਆ ਕਿ ਤੁਹਾਡੀਆਂ ਇਹੋ ਜਿਹੀਆਂ ਅਸ਼ਲੀਲ ਜਿਹੜੀ ਮੂਵੀਆਂ ਬਣੀਆਂ, ਮੈਨੂੰ ਦੁੱਖ ਇਹ ਚੀਜ਼ ਦਾ ਕਿ
ਹੂੰ
ਨਹੀਂ ਜੀ, ਅਸ਼ਲੀਲ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਉਹਨਾਂ 'ਚ, ਦੋ
ਉਹ ਜੇ ਸਾਨੂੰ ਤਾਂ
ਜੇ ਚ
ਵੀਡੀਓ ਆਈ ਮਸਾਂ।
ਪਤਾ ਨਹੀਂ ਸੀ ਕਿਹੜੀ ਸਾਰੇ ਕਿਹੜੀ ਬਣਾਈਆਂ, ਸਾਨੂੰ ਕੀ ਪਤਾ।
ਹਾਂ, ਪਤਾ ਨਹੀਂ, ਉਹ ਤਾਂ ਉਹੀ ਦੱਸ ਕੇ ਗਏ ਆ ਕਿ ਅਪਾਰਟਮੈਂਟ ਲੈ ਕੇ ਰਹਿ ਲਓਗੇ ਜਾਂ ਬੱਚੇ ਬੁੱਚੇ ਜੰਮ ਲਓਗੇ, ਗਵਰਨਮੈਂਟ ਪਾਲ ਦੂ, ਹਨਾ?
ਉਹ ਸਾਨੂੰ ਉਹ- ਸਾਨੂੰ ਸਾਨੂੰ ਕੀ ਹੈ ਨਾ, ਸਾਨੂੰ ਨਹੀਂ ਪਤਾ ਇਸ ਅਸੀਂ ਕਿਹੜੀ ਬਣਾਈਆਂ, ਸਾਨੂੰ ਕਿਹੜਾ ਪਤਾ ਹੈ।
ਹਾਂ ਹਾਂ, ਅਸੀਂ ਤਾਂ ਉਹਨਾਂ ਨੂੰ ਵੀ ਕਿਹਾ ਕਿ ਅਸੀਂ ਤਾਂ ਦੇਖਣੀਆਂ ਹੀ ਨਹੀਂ ਇਹੋ ਜਿਹਾ ਕੁਝ ਵੀ, ਹੈ ਨਾ?
ਜੇ ਇਹਨੇ ਵੀ ਬਣਾਈਆਂ, ਮਾੜੀ ਗੱਲ ਹੈ। ਅਹ ਅਸੀਂ ਅਸੀਂ ਉਹ ਕਹਿੰਦੇ ਸਾਨੂੰ ਭੇਜਣੀ ਚਾਹੁੰਦੇ, ਮੈਂ ਕਿਹਾ ਨੋ, ਸਾਨੂੰ ਨਹੀਂ ਭੇਜੋ, ਅਸੀਂ ਰੋਕ ਦਿੱਤਾ। ਮੈਂ ਕਿਹਾ don't send us, we don't want to see this.
ਹਾਂ, ਸਾਡੇ ਧੀਆਂ ਭੈਣਾਂ ਵਰਗੇ ਹੋ ਤੁਸੀਂ।
ਅਸੀਂ ਜੇ ਦੇਖਣੀਆਂ, ਅਸੀਂ ਨਾ ਦੇਖਣੇ ਚਾਹੁੰਦੇ ਹਾਂ। ਤੂੰ ਤੂੰ- ਜੋ ਕਿ ਜੋ- ਜੇ ਕਿਸੇ ਦੀ ਤੂੰ ਧੀ ਆ ਤਾਂ ਸਾਡੀ ਵੀ ਧੀ ਆ।
ਠੀਕ।
ਹੁਣ ਇਹ ਤੋਂ ਬਾਅਦ ਹੋਰ ਨਹੀਂ ਹੋਰ ਬੇਟਾ ਕਹਿ ਸਕਦੇ। ਆਪਣੀ ਜ਼ਿੰਦਗੀ ਆਪ ਬਤੀਤ ਕਰ, ਕੰਮ ਕਰ।
ਇਹਨਾਂ ਮਗਰ ਕੀ, ਕਿਸੇ ਮਗਰ ਲੱਗ ਕੇ ਵੀ ਆਪਦਾ ਘਰ ਨਹੀਂ ਪੱਟੀਦਾ ਰਾਜੇ।
ਹਾਂ ਹਾਂ ਹਾਂ, ਆਪਣਾ ਨਾ ਤੂੰ ਘਰ ਨਾ ਪੱਟ ਆਪਣਾ ਬੇਟਾ, ਆਪਣੇ ਘਰ ਜ਼ਿੰਦਗੀ ਨੂੰ ਸਵਾਰ ਦਿੰਦਾ ਹੈ। ਜੋ ਹੋ ਗਿਆ ਪਿੱਛੇ ਹੋ ਗਿਆ, ਨੂੰ ਭੁੱਲ।
ਹਾਂ, ਗਲਤੀਆਂ ਸੁਧਰ ਜਾਂਦੀਆਂ ਹੁੰਦੀਆਂ, ਕੋਈ ਨਹੀਂ।
ਬਹੁਤ ਛੋਟੀ ਉਮਰ ਆ, ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਕੋਈ ਬੰਦਾ ਨਹੀਂ ਜਿਹਨੇ ਗਲਤ ਕੰਮ ਨਹੀਂ ਕੀਤਾ ਹੁੰਦਾ।
ਕਿੰਨੀ ਉਮਰ ਹੋ ਗਈ ਤੁਹਾਡੀ?
ਚਲੋ ਆਪਾਂ ਨੂੰ ਜਿੰਨੀ ਮਰਜ਼ੀ ਹੋਵੇ।
Twenty four.
ਹਾਂ, ਹਜੇ ਬਹੁਤ ਉਮਰ ਪਈ ਤੁਹਾਡੇ ਕੋਲੇ, ਸੋਹਣੀ ਜ਼ਿੰਦਗੀ ਆਪਦੀ ਚਲਾਓ।
ਯਾ ਇਹ ਲਾਅ ਨਾ ਇੰਡੀਆ ਦੇ ਵਿੱਚ ਕਿ ਤੁਸੀਂ ਜਦੋਂ ਪੀਆਰ ਹੁੰਦੇ ਹੋ ਨਾ, ਤੁਸੀਂ ਦੂਜੇ ਕੰਟਰੀ ਦਾ ਪੀਆਰ ਹੋਵੋ ਤਾਂ ਕੰਮ ਨਹੀਂ ਕਰ ਸਕਦੇ, ਡਿਊਟੀ ਨਹੀਂ ਕਰ ਸਕਦੇ। ਕ੍ਰਾਈਮ ਹੈ ਇਹ।
ਓਕੇ, ਠੀਕ ਹੈ।
ਯਾ ਉਹ ਉਹਨਾਂ ਨੂੰ ਪੈ ਨੂੰ ਪੈਸੇ ਦੇਣੇ ਪੈਣੇ, ਜੇਲ੍ਹ ਵੀ ਹੋਣੀ ਆ।
ਚਲੋ ਠੀਕ ਹੈ ਜੀ,
ਹਾਂ, ਇਹ ਜਿਹਨੂੰ ਮੈਂ ਨਹੀਂ ਜੇਲ੍ਹ ਕਰਨੀ, ਆਮ ਨੋਬਡੀ, ਇਹ ਕਾਨੂੰਨ ਨੇ ਕਰਨੀ ਆ।
ਜੀ। ਬਿਲਕੁਲ ਠੀਕ ਹੈ।
ਸੁਣੋ ਗੱਲ ਸੰਦੀਪ, ਤੁਸੀਂ ਮੈਂ ਪਿੱਛੇ ਜਦੋਂ ਇੰਟਰਵਿਊ ਕੀਤੀ ਨਾ, ਮੈਂ ਉਹ 'ਚ ਸਾਫ਼ ਕਿਹਾ, ਮੇਰੇ ਕੋਲ ਰਿਕਾਰਡਿੰਗ ਪਈ ਆ ਮੈਨੂੰ।
ਨਹੀਂ ਨਹੀਂ, ਮੈਨੂੰ ਪਤਾ ਹੀ, ਮੈਨੂੰ ਵੀ ਪਤਾ।
ਹਾਂ, ਮੈਂ ਕਿਹਾ ਕਿ ਉਹ ਉਹਦਾ ਕੋਈ ਕਸੂਰ ਨਹੀਂ ਆ, ਇਸ ਬੰਦੇ ਨੇ ਖਰਾਬ ਕੀਤਾ ਉਸ ਬੱਚੇ ਨੂੰ। ਹਾਂ, ਤੁਸੀਂ ਉਹੀ ਪ੍ਰੂਫ ਉਹੀ ਪ੍ਰੂਫ ਦਿਓ ਜੀ, ਹਾਂ ਮੈਨੂੰ ਇਹਨੇ ਕੀਤਾ ਖਰਾਬ।
ਬਿਲਕੁਲ ਜੀ, ਬਿਲਕੁਲ, ਨਹੀਂ ਠੀਕ ਹੈ।
ਤੁਸੀਂ ਕਹੋ, ਡਟ ਕੇ ਕਹੋ, ਉਹੀ ਕੋਈ ਜਿਹੜਾ ਸੱਚ ਹੈਗਾ ਕਿ ਤਾਂ ਕਿ ਤੁਹਾਨੂੰ ਦੁਬਾਰਾ ਵੀ ਸੱਚ ਬੋਲਣਾ ਪਵੇ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਠੀਕ ਹੈ ਨਾ? ਸੋ ਆ ਜਿਹੜੇ ਦੇਖੋ ਹੁਣ ਤੁਸੀਂ ਦੇਖੋ, ਬਿਲਕੁਲ ਮੁੱਕਰੀ ਦਿੰਦਾ ਮੇਰੇ, ਸਾਨੂੰ ਸਾਰਾ ਪਤਾ ਕੀ ਆ, ਕੀ ਕਰਦੀ। ਅਸੀਂ ਜਦ ਕਰਦੇ ਇਹਦੀ ਵੀ, ਤੁਹਾਡੀ ਵੀ, ਸਾਰਿਆਂ ਦੀ ਕਰਦੇ ਆ। ਜਿਹੜਾ ਕਾਨੂੰਨ ਆ, ਕਾਨੂੰਨ ਕੀ ਕਹਿੰਦਾ?
ਬਟ ਉਹ ਐਸ ਐਚ ਓ ਨੂੰ ਹੀ ਤੁਸੀਂ ਲਿਜਾ ਕੇ ਕਰੋ ਨੰਗਾ ਫਿਰ, ਉਹ ਬਹੁਤ ਹੋ ਗਿਆ ਉਹਦਾ।
ਹਾਂ, ਓਕੇ ਰਾਜੇ, ਸਤਿ ਸ਼੍ਰੀ ਅਕਾਲ, ਧਿਆਨ ਰੱਖ।
ਓਕੇ ਬੇਟਾ, ਅਸੀਂ ਹੁਣ ਜਲਦੀ ਵਿੱਚ ਆ। ਬਾਏ ਬਾਏ।